ओके ਲੰਗੀ 16 ਜੁਲਾਈ ਨੂੰ ਥਾਣਾ ਹਾਜੀਪੁਰ ਵਿੱਚ ਇੱਕ ਾਤਲਾ ਮਸੂਲ ਹੋਈ ਸੀ ਜੋ ਅਮਨ ਕੁਮਾਰ ਸਾਨੋਕ ਜਿਹੜਾ ਪ੍ਰੇਮ ਕੁਮਾਰ ਦਸ਼ਮੇਸ਼ ਕਲੋਨੀ ਹਾਜੀਪੁਰਾ ਰਹਿਣ ਵਾਲਾ ਇਹਨੇ ਦੱਸਿਆ ਸੀ ਕਿ ਜਿਹੜੀ ਉਹਦੀ ਉੱਥੇ ਦੁਕਾਨ ਆ ਜੋ ਕਰਿਆਨੇ ਦੀ ਸੀ ਉਹਦੇ ਨਾਲ ਦੋ ਤਿੰਨ ਹੋਰ ਦੁਕਾਨਾਂ ਆ ਉਹਦੇ ਸ਼ਟਰ ਚੋਰੀ ਜਿਹੜੀ ਉੱਪਰੋਂ ਚੱਕ ਕੇ ਤੋੜ ਕੇ ਤੇ ਚੋਰੀ ਕੀਤੀ ਗਈ ਸੀ ਉਸ ਤੋਂ ਇਲਾਵਾ ਉਸੇ ਦਿਨੀ ਜਿਹੜੀ ਇੱਕ ਅੱਗੇ ਆ ਕੇ ਟ੍ਰੈਪੂ ਟ੍ਰੈਵਲਰ ਆ ਉਹਦਾ ਨੰਬਰ ਹੈਗਾ ਪੀਵੀ07 ਤੇ 31 ਆ ਪੀਵੀ138 ਥਿਆ ਸੀ ਉਹ ਵੀ ਚੋਰੀ ਹੋਣੀ ਪਾਈ ਗਈ ਸੀ ਜੋ ਇਸ ਮਕਦਮਾ ਦਰਜ ਕੀਤਾ ਗਿਆ ਇਹਦੇ ਵਿੱਚ ਮਕਦਮਾ ਦਰਜ ਕਰਕੇ ਮਕਦਮੇ ਦੀ ਤਫ਼ਤੀਸ਼ ਇਹ ਮੋਖ ਅਫਸਰ ਸਰ ਆਰ ਪ੍ਰਿਆਮ ਸਿੰਘ ਬੈਠੇ ਆ ਇਹਨੇ ਸ਼ੁਰੂ ਕੀਤੀ ਨਾਲ ਟੀਮਾਂ ਲਈਆਂ ਜਿਹੜਾ ਸੀਸੀਟੀਵੀ ਕੈਮਰੇ ਨੂੰ ਫੋਲੋ ਸ਼ੁਰੂ ਕਰਨਾ ਕੀਤਾ ਇਹ ਲਗਾਤਾਰ ਇਥੋਂ ਸੀਸੀਟੀਵੀ ਕੈਮਰੇ ਨੂੰ ਫੋਲੋ ਕਰਦੇ ਕਰਦੇ ਜੰਮੂ ਚਲੇ ਗਏ ਜੰਮੂ ਜਾ ਕੇ ਉੱਥੇ ਇਹਨੇ ਉਹਤ ਜਗ੍ਹਾ ਤੱਕ ਜਿੱਥੇ ਤੱਕ ਇਹਨਾਂ ਨੂੰ ਸੀਸੀਟੀਵੀ ਦੇ ਵਿੱਚ ਉਹ ਜਿਹੜੀ ਟੈਂਪੂ ਟਰੈਵਲਰ ਆ ਉਹਨੂੰ ਇੱਕ ਕਾਰ ਆਲਟੋ ਫਾਲੋ ਕਰ ਰਹੀ ਸੀ ਉਹ ਜਾਂਦੀ ਮਿਲੀ ਉੱਥੇ ਜਾ ਕੇ ਫਿਰ ਇਹਨਾਂ ਦੀ ਆਪਣੀ ਹਿਊਮਨ ਇੰਟੈਲੀਜੈਂਸ ਜਿਹੜੀ ਆ ਟੈਕਨੀਕਲ ਇੰਟੈਲੀਜੈਂਸ ਉਹਨਾਂ ਕੰਮ ਤੋਂ ਬਾਅਦ ਉੱਥੇ ਜਿਹੜਾ ਉਹ ਟੈਂਪੂ ਟਰੈਵਲਰ ਬਰਾਮਦ ਕੀਤੀ ਜੋ ਦੁਕਾਨਾਂ ਚੋਂ ਸਮਾਨ ਚੋਰੀ ਹੋਇਆ ਸੀ ਉਹ ਬਰਾਮਦ ਕੀਤਾ ਤੇ ਉਹਦੇ ਵਿੱਚ ਇਹਨਾਂ ਇੱਕ ਦੋਸ਼ੀ ਜਿਹੜਾ ਆ ਜਿਹਦਾ ਨਾਮ ਹੈਗਾ ਆ জাফর জাফর ਹਸੈਨ ਪੁੱਤਰ ਅਬਦੁੱਲਾ ਵਾਸੀ ਕੋਟੜਾ ਪਨਾਣ ਥਾਣਾ ਧਰਾਲ ਜਿਲ੍ਹਾ ਜੋਰੀ ਨੂੰ ਗ੍ਰਿਫਤਾਰ ਕਰ ਲਿਆ ਉਹ ਜਿਹੜੀ ਟੈਂਪੂ ਟਰੈਵਲ ਚੋਰੀ ਹੋਈ ਸੀ ਜੋ ਆਲਟੋ ਕਾਰ ਸੀ ਜਿਹੜੀ ਚੋਰੀ ਚ ਵਰਤੀ ਗਈ ਉਹਨੂੰ ਰਿਕਵਰ ਕਰ ਲਿਆ ਜੋ ਦੁਕਾਨਾਂ ਚੋਂ ਸਮਾਨ ਹੋਇਆ ਸੀ ਉਹ ਰਿਕਵਰ ਕਰ ਲਿਆ ਦੋਸ਼ੀ ਹੁਣ ਜਿਹੜਾ ਪੁਲਿਸ ਰਿਮਾਂਡ ਤੇ ਹੈਗਾ ਪੁੱਛਗਿੱਛ ਕਰਕੇ ਜਿਹੜੇ ਉਹਦੇ ਨਾਲ ਦੇ ਸਾਥੀ ਆ ਉਹਨਾਂ ਨੂੰ ਨਾਮਿਨੇਟ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ ਇਹ ਵਿਅਕਤੀ ਸੀ ਸਿਟ੍ਰੋਇਨ ਜਾਂ ਵੈਸੇ ਇੰਤਕ ਦਾ ਇਹ ਜੀ ਪੁਰਾਣੇ ਚੋਰੀ ਦੇ ਇਹਨਾਂ ਤੇ ਇਲਜ਼ਾਮ ਹੈਗੇ ਆ ਉਹ ਸਾਰਾ ਰਿਕਾਰਡਿੰਗ ਪੰਟਾਲ ਕਰ ਰਹੇ ਆ